ਤੁਸੀਂ ਜੁੜ ਚੁੱਕੇ ਹੋ ਯੂਥ ਜਾਗਰਣ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਪੱਤਰਕਾਰ ਨਸੀਬ ਸਿੰਘ ਬੈਗ। ਬੀਤੇ ਦਿਨੀ ਸਾਡੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ, ਜਾਣੀ ਕਿ ਸਾਡੇ ਚੈਨਲ ਦੇ ਉੱਪਰ ਇੱਕ ਪੀੜਤ ਔਰਤ ਮਨਜੀਤ ਕੌਰ ਬਰਸਾਲ, ਜੋ ਕਿ ਬਰਸਾਲ ਪਿੰਡ ਦੀ ਨੂੰਹ ਹੈ, ਉਸ ਦੀ ਇੱਕ ਖਬਰ ਪਬਲਿਸ਼ ਕੀਤੀ ਸੀ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵਿੱਚ ਥੋੜੀ ਹਿਲਜੁਲ ਤਾਂ ਹੋਈ, ਪਰ ਅੱਜ ਦੁਬਾਰਾ ਫੇਰ ਉਸ ਪੀੜਤ ਔਰਤ ਨੇ ਸਾਨੂੰ ਸਿਵਲ ਹਸਪੀਟਲ ਜਗਰਾਉਂ ਬੁਲਾਇਆ ਹੈ ਅਤੇ ਜਾਣਦੇ ਹਾਂ ਉਹ ਔਰਤ ਆਪਣਾ ਦੁਬਾਰਾ ਕੀ ਪੱਖ ਰੱਖਣਾ ਚਾਹੁੰਦੀ ਹੈ ਅਤੇ ਕੀ ਦਰਦ ਕਹਾਣੀ ਲੈ ਕੇ ਦਰਸ਼ਕਾਂ ਅਤੇ ਸਰੋਤਿਆਂ ਨੂੰ ਦੱਸਣਾ ਚਾਹੁੰਦੀ ਹੈ। ਜੁੜੇ ਰਹੋ ਯੂਥ ਜਾਗਰਣ ਦੇ ਨਾਲ।
ਮਾਨਯੋਗ ਐਸਐਸਪੀ ਸਾਹਿਬ, ਮੈਂ ਇੱਕ ਵਿਧਵਾ ਤੇ ਮਜਬੂਰ ਔਰਤ ਹਾਂ। ਮੇਰੇ ਨਾਲ ਬਹੁਤ ਧੱਕਾ ਹੋ ਰਿਹਾ, ਮੈਨੂੰ ਇਨਸਾਫ ਦਿਵਾਇਆ ਜਾਵੇ। ਤੁਹਾਡੇ ਮੁਲਾਜ਼ਮ ਮੇਰੇ ਤੇ ਧੱਕੇ ਨਾਲ ਮੇਰੇ ਤੋਂ ਚਾਹੁੰਦੇ ਨੇ ਵੀ ਮੈਂ ਫੈਸਲਾ ਕਰਾਂ। ਮੈਂ ਫੈਸਲਾ ਨਹੀਂ ਕਰਨਾ ਚਾਹੁੰਦੀ। ਮੈਨੂੰ ਮੇਰਾ ਤੇ ਮੇਰੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਨਾਂ ਮੁਲਾਜ਼ਮਾਂ ਨੂੰ ਜਾਂ ਤਾਂ ਸਮਝਾਇਆ ਜਾਵੇ ਜਾਂ ਇਹਨਾਂ ਦੀ ਬਦਲੀ ਕਰੀ ਜਾਵੇ।
ਇਹਨਾਂ ਨੇ ਸਾਨੂੰ ਇੱਕ ਰਿਟਨ ਐਪਲੀਕੇਸ਼ਨ ਦਿੱਤੀ ਹੈ ਜਥੇਬੰਦੀ ਨੂੰ ਕਿ ਜਥੇਬੰਦੀ ਸਹਿਯੋਗ ਕਰੇ ਕਿ ਲੀਗਲ ਜੋ ਇਹਨਾਂ ਦਾ ਬਣਦਾ ਹੈਗਾ, ਇਹਨਾਂ ਦਾ ਜਸਟਿਸ ਇਹਨਾਂ ਨੂੰ ਦਿਵਾਉਣ ਲਈ ਜਥੇਬੰਦੀ ਸਹਿਯੋਗ ਕਰੇ। ਇੱਕ ਮਤਲਬ ਵਧੀਆ ਰਵਾਇਤ ਨਹੀਂ ਬਣਾ ਰਿਹਾ ਇਹ ਜਿਹੜਾ ਸਦਰ ਥਾਣਾ ਜਗਰਾਉਂ ਹੈਗਾ ਵਾ। ਇਹ ਬੜੀ ਬੇਹਿਸਾਬ ਇਹਨਾਂ ਦਾ ਜੋ ਹੈਗਾ ਤੌਰ ਤੇ ਤਰੀਕੇ ਹੈਗੇ ਨੇ। ਸੋ ਮੈਂ ਐਸਐਸਪੀ ਸਾਹਿਬ ਜਗਰਾਉਂ ਨੂੰ ਬੇਨਤੀ ਕਰਦਾ, ਇੱਕ ਹੰਬਲ ਰਿਕੁਐਸਟ ਕਰਦਾ, ਨਿਮਰਤਾ ਨਾਲ ਬੇਨਤੀ ਕਰਦਾ ਕਿ ਸਰ ਦੇਖੋ, ਬੇਨਤੀ ਹੈ ਜੀ ਕਿ ਜਾਂ ਤਾਂ ਤੁਸੀਂ ਇਹਨਾਂ ਨੂੰ ਬਦਲ ਦਿਓ, ਇਹਨਾਂ ਦੀ ਬਦਲੀ ਕਰ ਦਿਓ ਸਦਰ ਥਾਣੇ ਦੇ ਜਿਹੜਾ ਸਟਾਫ ਹੈਗਾ ਇਹਨਾਂ ਨੂੰ। ਅਦਰਵਾਈਜ਼ ਜਿਹੜੇ ਇਦਾਂ ਦੇ ਪੀੜਤ ਲੋਕ ਆ, ਵਿਕਟਮ ਅਗਰ ਇੱਕ ਔਰਤ ਹੈਗੀ ਆ, ਉਹਦੇ ਨਾਲ ਇਹ ਧੱਕੇਸ਼ਾਹੀ ਦਾ ਇੱਕ ਵੱਡਾ ਮੁੱਦਾ ਇੱਕ ਫਿਰ ਤੋਂ ਦੁਬਾਰਾ ਸਵਾਲਾਂ ਦੇ ਘੇਰੇ ਵਿੱਚ ਆ ਗਿਆ, ਇੱਕ ਵੱਡਾ ਇਸ਼ੂ ਹੈ।
ਅਸੀਂ ਬਾਰ-ਬਾਰ ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ, ਜਿੱਥੇ ਕਿ ਪੁਲਿਸ ਹਮੇਸ਼ਾ ਕਹਿੰਦੀ ਆ ਬਈ ਸਾਨੂੰ ਪੈਸੇ ਮਿਲ ਗਏ ਤੇ ਰਾਜੀਨਾਮਾ ਕਰ ਲਓ।
ਹਾਂਜੀ ਬੀਬੀ, ਤੁਸੀਂ ਅੱਜ ਸਾਨੂੰ ਦੁਬਾਰਾ ਸਿਵਲ ਹਸਪੀਟਲ ਜਗਰਾਉਂ ਬੁਲਾਇਆ ਜੀ, ਕੀ ਕਾਰਨ ਹੈ ਜੀ?
ਵੀਰੇ, ਬਿਆਨ ਤਾਂ ਮੇਰੇ ਹੋ ਗਏ ਤੇ ਹੁਣ ਉਹ ਕਹਿੰਦੇ ਵੀ ਰਾਜੀਨਾਮਾ ਕਰ ਲਓ, ਪੁਲਿਸ ਵਾਲੇ ਕਹਿੰਦੇ।
ਨਹੀਂ, ਬਿਆਨਾਂ ਦੇ ਵਿੱਚ ਕੀ ਹੋਇਆ ਜੀ, ਕੀ ਲਿਖਾਇਆ ਗਿਆ?
ਜਿਹੜਾ ਕੁਝ ਮੈਂ ਲਿਖਾਇਆ ਸੀ, ਮੈਂ ਬੋਲਿਆ ਤਾਂ ਸਾਰਾ ਕੁਝ ਆ, ਪਤਾ ਨਹੀਂ ਉਹਨਾਂ ਨੇ ਪੂਰਾ ਲਿਖਿਆ ਨਹੀਂ ਹੈਗਾ।
ਹਾਂਜੀ।
ਕਲੀਅਰ, ਜਿਵੇਂ ਉਹਨਾਂ ਨੇ ਮੇਰਾ ਗਲ ਘੁੱਟਿਆ, ਉਹ ਗੱਲ ਵੀ ਮਿਸ ਆ।
ਜੀ। ਜੀ।
ਤੇ ਮੁੰਡੇ ਬਾਰੇ ਜਦ ਲਿਖਾਇਆ ਸੀ, ਉਹ ਪੁਲਿਸ ਵਾਲੇ ਕਹਿੰਦੇ ਸੀ ਵੀ ਰਹਿਣ ਦਿਓ ਲਾਈਨ ਨੂੰ, ਫਿਰ ਉਹਨਾਂ ਨੇ ਧੱਕੇ ਨਾਲ ਅਸੀਂ ਲਿਖਾਈ ਆ।
ਜੀ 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 ਜੀ।
ਫਿਰ ਉਹਨਾਂ ਨੇ ਲਿਖ ਲਈ। ਤੇ ਫਿਰ ਉਹ ਕਹਿੰਦੇ ਨੇ ਜੇ ਤੁਸੀਂ ਹੁਣ ਰਾਜੀਨਾਮਾ ਨਹੀਂ ਕਰੋਗੇ ਤਾਂ ਖੂਨ ਖਰਾਬਾ ਹੋਊਗਾ ਤੁਹਾਡਾ।
ਨਹੀਂ, ਕੀ ਖੂਨ ਖਰਾਬਾ ਕੀ ਹੋਊਗਾ ਜੀ?
ਪਤਾ ਨਹੀਂ, ਉਹ ਮੇਰੇ ਸਹੁਰੇ ਧਮਕੀਆਂ ਦਿੰਦੇ ਨੇ, ਉਹਨਾਂ ਨੇ ਮੈਨੂੰ ਉੱਥੇ ਵੀ ਧਮਕੀਆਂ ਦਿੱਤੀਆਂ ਨੇ ਵੀ ਅਸੀਂ ਜਾਨੋਂ ਮਾਰ ਦਾਂਗੇ, ਹੋ ਸਕਦਾ ਇਹੀ ਕੁਝ ਹੋਊਗਾ।
ਜੀ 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 ਜਾਣੀ ਇਨਸਾਫ ਦੇਣ ਦੀ ਬਜਾਏ ਤੁਹਾਡੇ ਤੇ ਦਬਾਅ ਪਾਇਆ ਜਾਂਦਾ ਕਿ ਤੁਸੀਂ ਇਸ ਚੀਜ਼ ਤੇ ਰਾਜੀਨਾਮਾ ਕਰ ਲਓ, ਇਹੀ ਹੈ ਜੀ?
ਹਾਂਜੀ।
ਫਿਰ ਤੁਸੀਂ ਕੀ ਸੋਚਿਆ ਬੀਬੀ, ਹੁਣ ਤੁਸੀਂ ਕੀ ਚਾਹੁੰਦੇ ਹੋ?
ਹੁਣ ਤਾਂ ਇਨਸਾਫ ਚਾਹੀਦਾ।
ਫਿਰ ਇਦਾਂ ਬੀਬੀ ਤੁਹਾਨੂੰ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਤੁਹਾਨੂੰ ਇੰਨੀ ਨਿਮਰਤਾ ਨਾਲ ਇਨਸਾਫ ਦੇ ਦੂਗਾ?
ਪਤਾ ਨਹੀਂ ਵੀਰੇ, ਹੁਣ ਉਹ ਤਾਂ ਰੱਬ।
ਤੁਸੀਂ ਇਹਦੇ ਲਈ ਕੱਲ ਵੀ ਆਪਾਂ ਗੱਲ ਕਰਦੇ ਵੀ ਸਿੱਖ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਜੀ।
ਹਾਂਜੀ।
ਹਾਂਜੀ, ਤੇ ਉਹਨਾਂ ਨਾਲ ਗੱਲਬਾਤ ਹੋਈ?
ਹਾਂਜੀ।
ਤੇ ਕੀ ਕਹਿੰਦੇ ਜੀ?
ਉਹ ਕਹਿੰਦੇ ਨੇ ਵੀ ਅਸੀਂ ਇਨਸਾਫ ਦਿਵਾਵਾਂਗੇ।
ਠੀਕ ਆ ਬੀਬੀ।
ਮਾਨਯੋਗ ਐਸਐਸਪੀ ਸਾਹਿਬ, ਮੈਂ ਇੱਕ ਵਿਧਵਾ ਤੇ ਮਜਬੂਰ ਔਰਤ ਹਾਂ। ਮੇਰੇ ਨਾਲ ਬਹੁਤ ਧੱਕਾ ਹੋ ਰਿਹਾ, ਮੈਨੂੰ ਇਨਸਾਫ ਦਿਵਾਇਆ ਜਾਵੇ। ਤੁਹਾਡੇ ਮੁਲਾਜ਼ਮ ਮੇਰੇ ਤੇ ਧੱਕੇ ਨਾਲ ਮੇਰੇ ਤੋਂ ਚਾਹੁੰਦੇ ਨੇ ਵੀ ਮੈਂ ਫੈਸਲਾ ਕਰਾਂ। ਮੈਂ ਫੈਸਲਾ ਨਹੀਂ ਕਰਨਾ ਚਾਹੁੰਦੀ। ਮੈਨੂੰ ਮੇਰਾ ਤੇ ਮੇਰੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਨਾਂ ਮੁਲਾਜ਼ਮਾਂ ਨੂੰ ਜਾਂ ਤਾਂ ਸਮਝਾਇਆ ਜਾਵੇ ਜਾਂ ਇਹਨਾਂ ਦੀ ਬਦਲੀ ਕਰੀ ਜਾਵੇ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਇੱਕ ਅਬਲਾ ਨਾਰੀ ਦੀ ਗੁਹਾਰ ਸੁਣ ਕੇ ਤੁਸੀਂ ਸਿਵਲ ਹਸਪੀਟਲ ਜਗਰਾਉਂ ਪਹੁੰਚੇ ਹੋ ਜੀ, ਤੇ ਤੁਹਾਡੇ ਤੋਂ ਬੜੀ ਆਸਾਂ ਨਾਲ ਤੁਹਾਨੂੰ ਇਸ ਅਬਲਾ ਨਾਰੀ ਨੇ ਆਪਣੀ ਦੁੱਖ ਦੀ ਜਿਹੜੀ ਕਹਾਣੀ ਆ ਸੁਣਾਈ ਆ, ਤੇ ਹੁਣ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਜੀ?
ਹਾਂਜੀ, ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਤੇ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਤੇ ਭਾਰਤੀ ਕਿਸਾਨ ਯੂਨੀਅਨ ਪੂਨਾ ਤੋਂ ਲੁਧਿਆਣਾ ਜ਼ਿਲ੍ਹਾ ਪ੍ਰਧਾਨ। ਦੇਖੋ, ਇਹਨਾਂ ਨੇ ਸਾਨੂੰ ਇੱਕ ਰਿਟਨ ਐਪਲੀਕੇਸ਼ਨ ਦਿੱਤੀ ਹੈ ਜਥੇਬੰਦੀ ਨੂੰ ਕਿ ਜਥੇਬੰਦੀ ਸਹਿਯੋਗ ਕਰੇ ਕਿ ਲੀਗਲ ਜੋ ਇਹਨਾਂ ਦਾ ਬਣਦਾ ਹੈਗਾ, ਇਹਨਾਂ ਦਾ ਜਸਟਿਸ ਇਹਨਾਂ ਨੂੰ ਦਿਵਾਉਣ ਲਈ ਜਥੇਬੰਦੀ ਸਹਿਯੋਗ ਕਰੇ। ਸੋ ਜੇਕਰ ਫਿਰ ਤੋਂ ਇੱਕ ਵਾਰ ਸਦਰ ਥਾਣਾ ਜਗਰਾਉਂ ਦਾ ਇਹਨਾਂ ਨੇ ਕੀਤਾ, ਇਹਨਾਂ ਦਾ ਕਹਿਣਾ ਕਿ ਉਹ ਇਹਦੇ ਤੇ ਦਬਾਅ ਪਾ ਰਹੇ ਨੇ ਇਹਨਾਂ ਤੇ ਕਿ ਤੁਸੀਂ ਕੰਪਰੋਮਾਈਜ਼ ਕਰ ਲਓ। ਉਹ ਮਤਲਬ ਨਾ ਦੇਖੋ, ਹਜੇ ਮੈਨੂੰ ਲੱਗਦਾ ਵੀ ਜੁੰਮਾ ਜੁੰਮਾ ਹਜੇ 5, 7, 10 ਦਿਨ ਹੋਏ ਨਹੀਂ, ਅਸੀਂ ਇੱਥੇ ਘਿਰਾਓ ਕੀਤਾ ਜਥੇਬੰਦੀਆਂ ਨੇ। ਬਾਵਜੂਦ ਇਹਨਾਂ ਗੱਲਾਂ ਤੇ ਇਹਨਾਂ ਦੇ ਮਤਲਬ ਟੱਸ ਤੋਂ ਮਸ ਨਹੀਂ ਹੋ ਰਹੇ, ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਪਤਾ ਨਹੀਂ ਕਿਉਂ ਇੰਨੇ ਢੀਠ ਹੋ ਚੁੱਕੇ ਨੇ। ਮਤਲਬ ਆ ਦੇਖੋ, ਇੱਕ ਲੇਡੀ ਹੈ, ਇਹਦੇ ਨਾਲ ਪੀੜਤ ਨਾਲ ਧੱਕਾ ਹੋਇਆ ਵਾ, ਧੱਕੇਸ਼ਾਹੀ ਹੋਈ ਇਹਨਾਂ ਦੇ ਘਰ ਆ ਕੇ, ਪਿੰਡ ਜਾ ਕੇ ਦੋਸ਼ੀਆਂ ਨੇ। ਚਲੋ ਮੰਨਦੇ ਆ ਕੋਈ ਡਿਸਪਿਊਟ ਦਾ ਕੋਈ ਮੈਟਰ ਸੀ ਵੀ, ਤਾਂ ਕੋਰਟ ਦੇ ਥਰੂ ਉਹਦਾ ਹੱਲ ਹੋਵੇ ਜਾਂ ਪੁਲਿਸ ਦੇ ਰਾਹੀਂ ਹੋਵੇ। ਡਜ਼ਨਟ ਮੀਨ ਕਿ ਉਹ ਲੋਕ ਇਕੱਠੇ ਹੋ ਕੇ, ਇਕੱਤਰ ਹੋ ਕੇ ਇੱਕ ਲੇਡੀ ਨਾਲ ਇਦਾਂ ਦਾ ਅਤਿਆਚਾਰ ਕਰਨਗੇ, ਕੁੱਟਮਾਰ ਜਾਂ ਜੋ ਵੀ ਇਹ ਕਹਿੰਦੇ ਨੇ, ਇਹਨਾਂ ਦੇ ਕੱਪੜੇ ਫਾੜੇ ਨੇ। ਇੱਕ ਮਤਲਬ ਵਧੀਆ ਰਵਾਇਤ ਨਹੀਂ ਬਣਾ ਰਿਹਾ ਇਹ ਜਿਹੜਾ ਸਦਰ ਥਾਣਾ ਜਗਰਾਉਂ ਹੈਗਾ ਵਾ। ਇਹ ਬੜੀ ਬੇਹਿਸਾਬ ਇਹਨਾਂ ਦਾ ਜੋ ਹੈਗਾ ਤੌਰ ਤੇ ਤਰੀਕੇ ਹੈਗੇ ਨੇ। ਸੋ ਮੈਂ ਐਸਐਸਪੀ ਸਾਹਿਬ ਜਗਰਾਉਂ ਨੂੰ ਬੇਨਤੀ ਕਰਦਾ, ਇੱਕ ਹੰਬਲ ਰਿਕੁਐਸਟ ਕਰਦਾ, ਨਿਮਰਤਾ ਨਾਲ ਬੇਨਤੀ ਕਰਦਾ ਕਿ ਸਰ ਦੇਖੋ, ਬੇਨਤੀ ਹੈ ਜੀ ਕਿ ਜਾਂ ਤਾਂ ਤੁਸੀਂ ਇਹਨਾਂ ਨੂੰ ਬਦਲ ਦਿਓ, ਇਹਨਾਂ ਦੀ ਬਦਲੀ ਕਰ ਦਿਓ ਸਦਰ ਥਾਣੇ ਦੇ ਜਿਹੜਾ ਸਟਾਫ ਹੈਗਾ ਇਹਨਾਂ ਨੂੰ। ਅਦਰਵਾਈਜ਼ ਜਿਹੜੇ ਇਦਾਂ ਦੇ ਪੀੜਤ ਲੋਕ ਆ, ਵਿਕਟਮ ਅਗਰ ਇੱਕ ਔਰਤ ਹੈਗੀ ਆ, ਉਹਦੇ ਨਾਲ ਇਹ ਧੱਕੇਸ਼ਾਹੀ ਦਾ ਇੱਕ ਵੱਡਾ ਮੁੱਦਾ ਇੱਕ ਫਿਰ ਤੋਂ ਦੁਬਾਰਾ ਸਵਾਲਾਂ ਦੇ ਘੇਰੇ ਵਿੱਚ ਆ ਗਿਆ, ਇੱਕ ਵੱਡਾ ਇਸ਼ੂ ਹੈ। ਮਤਲਬ ਕਦੋਂ ਤੱਕ ਲੋਕ ਇਦਾਂ ਇਨਸਾਫ ਲਈ ਗੁਹਾਰ ਲਾਉਂਦੇ ਹੋਏ, ਪੀੜਤ ਲੋਕ ਇਦਾਂ ਮਤਲਬ ਆਪਣਾ ਰੋਣਾ ਰੋਂਦੇ ਰਹਿਣਗੇ? ਜਦ ਕਿ ਇਹਨਾਂ ਦਾ ਫਰਜ਼ ਬਣਦਾ ਕਿ ਪਹਿਲ ਦੇ ਆਧਾਰ ਤੇ ਇੱਕ ਲੇਡੀ ਨਾਲ ਅਗਰ ਧੱਕੇਸ਼ਾਹੀ ਹੋਈ ਤੇ ਇਹਨਾਂ ਦੇ ਪ੍ਰੋਪਰ, ਇਹ ਕਹਿੰਦੇ ਨੇ ਵੀ ਜਦੋਂ ਮੇਰੇ ਬਿਆਨ ਲਏ, ਸਟੇਟਮੈਂਟ ਲਈ, ਇਹਨਾਂ ਦਾ ਕਹਿਣਾ ਕਿ ਸਟੇਟਮੈਂਟ ਲੈਣ ਲੱਗੇ ਉਹ ਆਪਣੀ ਮਰਜ਼ੀ ਨਾਲ ਕਹਿੰਦੇ ਨੇ ਆਹ ਬਿਆਨ ਲਿਖਾਓ, ਆਹ ਨਹੀਂ ਲਿਖਾਉਣੇ। ਕੀ ਮਤਲਬ ਬਈ?
ਪੀੜਤ ਇਹ ਆ ਜਾਂ ਮਤਲਬ ਤੁਸੀਂ ਗਾਈਡ ਕਰੋਗੇ ਕਿ ਕੀ ਕਰੋਗੇ? ਕੀ ਲੈਣ ਦੇਣ ਦੇ ਮਸਲੇ ਇਹ ਬਣ ਗਏ ਨੇ ਇੱਧਰ ਤੇ ਉੱਧਰ, ਜਿਹਦੇ ਨਾਲ ਤੁਸੀਂ ਮਤਲਬ ਇੰਨੀ ਜ਼ਿਆਦਾ ਇੱਕ ਮਤਲਬ ਜਿਹੜੀ ਧੱਕੇਸ਼ਾਹੀ ਕਰਨ ਵਾਲੀ ਗੁੰਡਾਗਰਦੀ ਤੇ ਉਤਾਰੂ ਜਿਹੜੀ ਹੈਗੀ ਪਾਰਟੀ, ਉਹਨਾਂ ਦੇ ਪੱਖ ਪੂਰ ਰਹੇ ਹੋ, ਉਹਨਾਂ ਦੀ ਧਿਰ ਬਣ ਰਹੇ ਹੋ। ਇਹ ਬਹੁਤ ਸ਼ਰਮਨਾਕ ਆ। ਅਸੀਂ ਡਟ ਕੇ ਇਸ ਚੀਜ਼ ਦਾ ਵਿਰੋਧ ਕਰਾਂਗੇ ਪੀਸਫੁਲੀ। ਅਸੀਂ ਵਿਦ ਰਿਸਪੈਕਟ, ਸਾਡੇ ਲਈ ਬਹੁਤ ਸਤਿਕਾਰਯੋਗ ਨੇ ਐਸਐਸਪੀ ਸਾਹਿਬ, ਉਹਨਾਂ ਨੂੰ ਬੇਨਤੀ ਕਰਾਂਗੇ ਹੱਥ ਜੋੜ ਕੇ ਕਿ ਇਹਨਾਂ ਦੀ ਸੁਣਵਾਈ ਕੀਤੀ ਜਾਵੇ, ਇਹਨਾਂ ਨੂੰ ਜੋ ਬਣਦਾ ਇਨਸਾਫ ਆ ਦਿੱਤਾ ਜਾਵੇ। ਤੇ ਆਸ ਕਰਦੇ ਹਾਂ ਕਿ ਉਹ ਸਾਡੀ ਬਹੁਤ ਮਤਲਬ ਗੰਭੀਰਤਾ ਨਾਲ ਸੀਰੀਅਸ ਇਸ ਚੀਜ਼ ਬੇਨਤੀ ਨੂੰ ਸਾਡੀ ਨੂੰ ਲੈਣਗੇ, ਸੁਣਨਗੇ ਤੇ ਜੋ ਵੀ ਇਹਨਾਂ ਦੇ ਇਨਸਾਫ ਲਈ ਸਾਨੂੰ ਜਿਸ ਤਰ੍ਹਾਂ ਦਾ ਵੀ ਕੋਈ ਆਉਂਦੇ ਸਮੇਂ ਵਿੱਚ ਸੰਘਰਸ਼ ਉਲੀਕਣਾ ਪਿਆ, ਸਾਨੂੰ ਇੱਕ ਵਾਰ ਫਿਰ ਤੋਂ ਥਾਣਾ ਸਦਰ ਜਗਰਾਉਂ ਦਾ ਘਿਰਾਓ ਕਰਨਾ ਪੈ ਗਿਆ ਜਥੇਬੰਦੀਆਂ ਨੂੰ ਸਮੂਹਕ ਰੂਪ ਵਿੱਚ, ਤਾਂ ਵੀ ਅਸੀਂ ਪਿੱਛੇ ਨਹੀਂ ਹਟਾਂਗੇ। ਪਰ ਮੈਂ ਚਾਹੁੰਦਾ ਕਿ ਨਾ ਇਦਾਂ ਦੀ ਨੌਬਤ ਆਵੇ। ਅਸੀਂ ਪ੍ਰੋਟੈਸਟ ਇਦਾਂ ਰੋਜ਼ਾਨਾ ਰੂਟੀਨ 'ਚ ਕਰਨ ਦੇ ਆਦੀ ਨਹੀਂ ਹੈਗੇ। ਸਾਨੂੰ ਨਹੀਂ ਕੋਈ ਸ਼ੌਕ ਹੈਗਾ ਕਿ ਅੱਗੇ ਪ੍ਰੋਟੈਸਟ ਕਰੀਏ, ਪਰ ਇਹ ਮਜਬੂਰ ਕਰਦੇ ਨੇ। ਸੋ ਬੇਨਤੀ ਹੈ ਮੇਰੀ ਸੀਨੀਅਰ ਅਧਿਕਾਰੀਆਂ ਨੂੰ ਕਿ ਇਹਨਾਂ ਨੂੰ ਜੋ ਬਣਦਾ ਇਹਨਾਂ ਦਾ ਲੀਗਲ ਜਿਹੜਾ ਜਸਟਿਸ ਹੈਗਾ, ਉਹ ਇਨਸਾਫ ਇਹਨਾਂ ਨੂੰ ਦਿੱਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਪੂ, ਕੀ ਨਾਂ ਜੀ ਆਪਣਾ?
ਬਖਸ਼ੰਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਬਰਸਾਲ ਦੇ।
ਕੀ ਕਹਿਣਾ ਚਾਹੋਗੇ ਜਿਹੜੀ ਆ ਕੋਈ ਜਨਾਨੀ ਦੀ ਵਿਚਾਰੀ ਦੀ ਕੁੱਟਮਾਰ ਹੋਈ ਆ ਜੀ?
ਮੈਂ ਇਹ ਕਹਿਣਾ ਚਾਹੁੰਦਾ, ਮੈਂ ਉਹਨਾਂ ਦੀ ਜਦੋਂ ਪਤਾ ਲੱਗਿਆ ਇਹਨੂੰ ਕੁੱਟਮਾਰ ਕਰ ਰਹੀ ਕੀਤੀ ਆ, ਮੈਂ ਇਹਨਾਂ ਦੇ ਘਰ ਵੱਲ ਪਹੁੰਚਿਆ। ਇਹਦਾ ਮੁੰਡਾ ਨੇ ਤੇ ਉਹਦੇ ਮਾਂ ਨੇ ਤੇ ਧੀ ਨੇ ਮੈਨੂੰ ਇਹ ਕਿਹਾ, ਜੇ ਤੂੰ ਇਹ ਅੰਦਰ ਵੜਿਆ ਘਰ ਦੇ, ਤੈਨੂੰ ਵੀ ਅਸੀਂ ਪਰਚੇ ਵਿੱਚ ਉਲਝਾ ਲਵਾਂਗੇ, ਨਾਲੇ ਤੈਨੂੰ ਦੇਖਾਂਗੇ ਤੂੰ ਕੀ ਕਰ ਰਿਹਾ ਤੇ ਪਰਚਾ ਦਰਜ ਕਰਾਉਣਾ।
ਜੀ, ਤੇ ਬਾਪੂ ਜੀ, ਇਹਦੇ ਸੰਬੰਧ 'ਚ ਫਿਰ ਪਿੰਡ ਦੇ ਜਿਹੜੇ ਲੋਕ ਆ ਉਹ ਕਿਉਂ ਨਹੀਂ ਅਬਲਾ ਨਾਰੀ ਦੇ ਹੱਕ ਦੇ ਵਿੱਚ ਨਿੱਤਰੇ ਜੀ?
ਉਹ ਇਸ ਕਰਕੇ ਥੋੜ੍ਹਾ ਜਿਹਾ ਭੈ ਖਾਂਦੇ ਆ ਵੀ ਇਹ ਬਾਹਰੋਂ ਆਏ ਹੋਏ ਆ ਤੇ ਇੱਕ ਬਟਾਲੀ ਦਾ ਇਹਨਾਂ ਦਾ ਪ੍ਰਾਹੁਣਾ, ਉਹ ਪੈਸੇ ਖਰਚਦਾ, ਉਹ ਐਮਐਲਏ ਦੇ ਥਰੂ ਕਿਸੇ ਕਾਂਗਰਸ ਵਾਲੇ ਨੂੰ ਕਹਿੰਦਾ, ਦਾਖੇ ਵਾਲੇ ਨੂੰ ਕਹਿੰਦਾ, ਤੇ ਉਹ ਵਿਆਹ ਤੇ ਆਇਆ ਹੋਇਆ ਸੀਗਾ। ਉੱਥੋਂ ਇਹ ਪਲਾਨ ਬਣੀ ਆ। ਫਿਰ ਇੱਥੇ ਆ ਕੇ ਪੁਲਿਸ ਵਾਲਿਆਂ ਨੇ ਮਿਲ ਕੇ ਤੇ ਇਹਨਾਂ ਦੇ ਰੇਡ ਕੀਤੀ ਆ। ਇਹਨਾਂ ਨੂੰ ਇਹਦਾ ਜਿੰਦਾ ਲੱਗਿਆ ਹੋਇਆ ਸੀ, ਇਹਦਾ ਆ ਕੇ ਜਿੰਦਾ ਭੰਨਿਆ ਤੇ ਇਹਨੂੰ ਕੁੱਟਮਾਰ ਕੀਤੀ, ਇਹਦਾ ਗਲ ਵੀ ਘੁੱਟਿਆ ਤੇ ਸਿਰ ਤੇ ਸੱਟਾਂ ਵੀ ਮਾਰੀਆਂ, ਉਹ ਭੜਕਾ ਭੜਕਾ ਕੇ ਕੇਸ ਵੀ ਵੱਟੇ ਆ।
ਬਾਪੂ ਜੀ, ਜਿਹੜੀ ਸਾਡੀ ਪਹਿਲਾਂ ਖਬਰ ਚੱਲੀ ਆ ਉਹਦੇ ਵਿੱਚ ਤੁਹਾਡੇ ਪਿੰਡ ਦੇ ਕਈ ਲੋਕਾਂ ਦੇ, ਵੋਟਰਾਂ ਦੇ ਆਏ ਕਮੈਂਟ ਵੀ ਆਏ ਸੀ ਬੀਬੀ ਦੇ ਹੱਕ ਦੇ ਵਿੱਚ। ਅੱਜ ਲੋਕ ਤੁਹਾਡੇ ਨਾਲ ਤੁਰਦੇ ਆ ਜਾਂ ਅੱਜ ਵੀ ਪਹਿਲਾਂ ਵਾਲਾ ਹੀ ਹਾਲਾਤ ਆ ਜੀ?
ਦੇਖੋ ਜੀ, ਇਹ ਤਾਂ ਹੁਣ ਲੋਕਾਂ ਦੀ ਮਰਜ਼ੀ ਆ, ਪਰ ਉਹਨਾਂ ਤੋਂ ਥੋੜ੍ਹਾ ਜਿਹਾ ਭੈ ਖਾਂਦੇ ਆ ਕਿ ਪੈਸੇ ਵਾਲੇ ਆ, ਇਸ ਕਰਕੇ ਡਰਦੇ ਆ। ਅਦਰਵਾਈਜ਼ ਤਾਂ ਉਹਨਾਂ ਤੋਂ ਸਾਰੇ ਨਫ਼ਰਤ ਕਰਦੇ ਆ। ਇਹਦਾ ਮੁੰਡਾ ਸ਼ਰਾਬੀ ਕਰਾਬੀ ਸੀ, ਜੇ ਕਿਤੇ ਇਹਨਾਂ ਦੇ ਘਰ ਦੇ ਆ ਕੇ ਪਹਿਲਾਂ ਦੇਖ ਲੈਂਦੇ, ਇਹਨੂੰ ਸਾਖ ਨਹੀਂ ਹੋਣਾ ਸੀ।
ਅੱਜ ਤੁਸੀਂ ਸਤਿਕਾਰ ਕਮੇਟੀ ਆ, ਜਿਹੜੇ ਪ੍ਰਧਾਨ ਆ ਜਾਂ ਜਥੇਬੰਦੀਆਂ ਦੇ, ਇਨਸਾਫ ਪਸੰਦ ਜਥੇਬੰਦੀਆਂ ਦੇ ਆਗੂਆਂ ਨੂੰ ਬੁਲਾਇਆ ਜੀ, ਕੀ ਆਸ ਲੈ ਕੇ ਬੁਲਾਇਆ ਜੀ ਜਾਂ ਕੀ ਚਾਹੁੰਦੇ ਹੋ ਇਹਨਾਂ ਤੋਂ ਤੁਸੀਂ?
ਅਸੀਂ ਤਾਂ ਇਹਨਾਂ ਨੂੰ ਬੇਨਤੀ ਕੀਤੀ ਆ, ਸਾਡੀ ਮਦਦ ਕਰੋ, ਸਾਨੂੰ ਉਹ ਡਰਾਉਂਦੇ ਆ, ਧਮਕੀਆਂ ਦਿੰਦੇ ਆ, ਸਾਨੂੰ ਮਾਰਨ ਨੂੰ ਫਿਰਦੇ ਆ।
ਜੀ ਜੀ ਜੀ, ਠੀਕ ਹੈ ਜੀ ਬਾਪੂ।
ਸਰ, ਕੀ ਨਾਂ ਜੀ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ।
ਸਰ, ਜਿਹੜੀ ਪਿੰਡ ਬਰਸਾਲਾਂ ਦੇ ਵਿੱਚ ਇੱਕ ਜਨਾਨੀ ਦੀ ਕੁੱਟਮਾਰ ਹੋਈ ਆ, ਅੱਜ ਤੁਸੀਂ ਉਹਦੇ ਹੱਕ ਦੇ ਵਿੱਚ ਆਏ ਆ, ਕੀ ਕਹਿਣਾ ਚਾਹੁੰਦੇ ਜੀ?
ਉਹਦੇ ਵਿੱਚ ਜਿਹੜਾ ਗੁੰਡਾ ਰਾਜ ਆ, ਜਿਹੜਾ ਗੁੰਡਾ ਰਾਜ ਚੱਲ ਰਿਹਾ ਅੱਜ, ਪੁਲਿਸ ਨੂੰ ਫੁੱਲ ਅਧਿਕਾਰ ਆ, ਜਿਵੇਂ ਮਰਜ਼ੀ ਕਰਨ ਨਾ ਕਰਨ, ਕਿਸੇ ਦੀ ਗੱਲ ਸੁਣਦੇ ਨਹੀਂ, ਨਾ ਗੱਲ ਪੁਲਿਸ ਮੰਨਦੀ ਆ। ਪੁਲਿਸ ਰਾਜ ਆ ਜਿਹੜਾ ਨੰਗਾ ਰਾਜ, ਨੰਗਾ ਚਿੱਟਾ ਗੁੰਡਾ ਨਾਚ ਹੋਇਆ ਬਰਸਾਲਾਂ ਦੇ ਵਿੱਚ, ਇੱਕ ਮਨਜੀਤ ਕੌਰ ਜਨਾਨੀ ਦੇ ਨਾਂ ਤੇ ਕੁੱਟਮਾਰ ਕੀਤੀ ਗਈ ਆ। ਉਹਦੇ ਵਿੱਚ ਦੱਸਿਆ ਗਿਆ ਵੀ ਕੁਛ ਗੁੰਡੇ ਨਾਲ ਨੇ, ਉਹਦੀ ਨਣਦ ਸੱਸ, ਜਿਨ੍ਹਾਂ ਨੇ ਕੁੱਟਮਾਰ ਕੀਤੀ ਆ। ਇਹ ਨੰਗਾ ਨਾਚ ਹੋਇਆ ਬਰਸਾਲਾਂ ਦੇ ਵਿੱਚ, ਇਹ ਹੋਣਾ ਨਹੀਂ ਚਾਹੀਦਾ। ਇਹ ਸਰਕਾਰਾਂ ਦੀ ਨਾਕਾਮੀ ਆ। ਅਸੀਂ ਬਾਰ-ਬਾਰ ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ, ਜਿੱਥੇ ਕਿ ਪੁਲਿਸ ਹਮੇਸ਼ਾ ਕਹਿੰਦੀ ਆ ਬਈ ਸਾਨੂੰ ਪੈਸੇ ਮਿਲ ਗਏ ਤੇ ਰਾਜ਼ੀਨਾਮਾ ਕਰ ਲਓ। ਪੁਲਿਸ ਪੈਸੇ ਦੀ ਆ, ਪੁਲਿਸ ਲੋਕਾਂ ਦੀ ਨਹੀਂ ਹੈ। ਪੁਲਿਸ ਲੋਕਾਂ ਦੀਆਂ ਜੇਬਾਂ ਨਹੀਂ ਦੇਖ ਰਹੀ ਆ। ਮਦਈਆਂ ਦੀ ਮਦਦ ਨਹੀਂ, ਇੱਥੇ ਮੁਲਜ਼ਮਾਂ ਦੀ ਮਦਦ ਆ। ਸਾਡੇ ਕੋਲੇ ਹਾਂਸ ਕਲਾਂ ਦਾ ਇੱਕ ਕੇਸ ਆਇਆ, ਜਿਹੜਾ ਕਿ ਜਨਾਨੀ ਨੇ ਦਲੀਲ ਕੀਤਾ ਸੀ ਤੇ ਬੰਦੇ ਨੇ ਆਤਮ ਹੱਤਿਆ ਕੀਤੀ। ਉਹ ਵੀ ਇਹੀ ਮੈਟਰ ਸੀ, ਜਿਹੜੇ ਜਨਾਨੀ ਨੂੰ ਦਲੀਲ ਕੀਤਾ ਗਿਆ, ਉਹਦੀ ਕੁੱਟਮਾਰ ਕੀਤੀ ਗਈ ਆ। ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਕਿਉਂ ਜਿਹੜਾ ਪੁਲਿਸ ਰਾਜ ਆ, ਪੁਲਿਸ ਰਾਜ ਜੋ ਮਰਜ਼ੀ ਕਰੇ।
ਸਰ, ਇਹਦੇ ਵਿੱਚ ਸੁਣਨ ਦੇ ਵਿੱਚ ਇਹ ਵੀ ਆਇਆ ਵਾ ਕਿ ਜਦੋਂ ਜਨਾਨੀ ਦੀ ਕੁੱਟਮਾਰ, ਬਰਸਾਲਾ ਪਿੰਡ ਦੀ ਜਨਾਨੀ ਦੀ ਕੁੱਟਮਾਰ ਹੁੰਦੀ ਆ, ਉਹਦੇ ਵਿੱਚ ਇੱਕ ਬੰਦਾ, ਤਿੰਨ ਜਣੇ ਕੁੱਟਮਾਰ ਕਰਦੇ, ਇੱਕ ਵੀਡੀਓ ਬਣਾਉਂਦਾ ਪਿਆ ਵਾ, ਤੇ ਜੇ ਕੋਈ ਛੁਡਾਉਣ ਵਾਸਤੇ ਵੀ ਆਉਂਦਾ ਵਾ, ਉਹਨਾਂ ਨੂੰ ਵੀ ਉਹ ਧਮਕੀ ਦਿੰਦੇ ਆ ਕਿ ਜੇ ਤੁਸੀਂ ਵਿੱਚ ਆਏ ਤਾਂ ਤੁਹਾਡੇ ਤੇ ਪਰਚਾ ਹੋਵੇਗਾ। ਕਿ ਹੁਣ ਸਰ ਇਹਦੇ ਵਿੱਚ ਕੀ ਕਹਿਣਾ ਚਾਹੁੰਦੇ?
ਜਿਹੜਾ ਬੰਦਾ ਵੀਡੀਓ ਬਣਾ ਰਿਹਾ, ਪਹਿਲੀ ਗੱਲ ਤਾਂ ਉਹਨੂੰ ਅਧਿਕਾਰ ਨਹੀਂ ਬਣਾਉਣ ਦਾ। ਜੇ ਵੀਡੀਓ ਬਣਾਉਂਦਾ ਵੀ ਆ ਤਾਂ ਉਹ ਦੋਨੇ ਪੱਖ ਲਵੇ, ਤਾਂ ਉਹਦੇ ਇੱਕ ਪੱਖ ਕਿਉਂ ਲੈਂਦਾ? ਛੁਡਾਉਣ ਵਾਲੇ ਨੂੰ ਵੀ ਗੁੰਡਾਗਰਦੀ ਕਰਕੇ ਦਿਖਾਉਂਦਾ ਵੀ ਮੈਂ ਪਰਚਾ ਕਰਾ ਦੂੰਗਾ ਜੀ, ਪੁਲਿਸ ਸਾਡੇ ਪੱਖ 'ਚ ਆ। ਮੈਂ ਇਹ ਪੁੱਛਣਾ ਚਾਹੁੰਦਾ ਵੀ ਪੁਲਿਸ ਵਾਕਿਆ ਉਹ ਗੁੰਡਾਗਰਦੀ ਵਾਲਿਆਂ ਦੇ ਪੱਖ 'ਚ ਚੱਲਦੀ ਆ ਕਿ ਜਾਂ ਮਦਈਆਂ ਦੇ ਪੱਖ 'ਚ ਚੱਲਦੀ ਆ? ਇਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਜਿਵੇਂ ਕਿ ਅੱਜ ਮੈਂ ਬਾਲ ਕੇਂਦਰ ਦੇ ਵਿੱਚ ਮਿਲਿਆ, ਜਨਾਨੀਆਂ ਦੀ ਬਲੈਕਮੇਲ ਕੀਤੀ ਗਈ, ਕੁੜੀਆਂ ਦੀ, ਨਾਬਾਲਗ ਕੁੜੀਆਂ ਦੀ, ਜਿਹਦੀ 17 ਸਾਲ ਉਮਰ, ਇੱਕ ਦੀ 15 ਸਾਲ। ਉਹਦੇ ਵਿੱਚ ਪੁਲਿਸ ਨੇ ਮੁਲਜ਼ਮਾਂ ਦੇ ਹੱਕ ਦੇ ਵਿੱਚ ਲਿਖ ਕੇ ਦਿੱਤਾ ਵੀ ਬੰਦੇ ਦਾ ਜਨਾਨੀ ਨਾਲ ਰੌਲਾ। ਹਮੇਸ਼ਾ ਵਾਸਤੇ ਜਿਹੜੀਆਂ ਨਾਬਾਲਗ ਕੁੜੀਆਂ ਦਾ ਉਹਨਾਂ ਦਾ ਪਰਚਾ ਨਹੀਂ ਕੀਤਾ ਗਿਆ। ਇਹ ਰੂਮੀ ਪਿੰਡ ਦਾ ਕੇਸ ਆ। ਅੱਜ ਅਸੀਂ ਬਾਲ ਕੇਂਦਰ ਦੇ ਵਿੱਚ ਡਿਪਟੀ ਸਾਹਿਬ ਰੋਮਾਣਾ ਨੂੰ ਇਸ ਕੇਸ ਦੇ ਵਿੱਚ ਮਿਲੇ ਆ। ਬੇ ਪੁਲਿਸ ਜਿਹੜੀ ਗੁੰਡਾਗਰਦੀ ਕਰਾ ਰਹੀ ਆ, ਬੇ ਗੁੰਡਾਗਰਦੀ ਪੁਲਿਸ ਨਾ ਕਰਾਵੇ, ਜਿਹੜੇ ਸਹੀ ਢੰਗ ਨਾਲ ਕੇਸ ਹੁੰਦੇ ਆ ਉਹ ਕਰਾਵੇ। ਹਾਂਸਾਂ ਦਾ ਮਸਲਾ ਸੀ, ਉਹ ਵੀ ਬਿਆਨ ਪੱਖ 'ਚ ਇਹਨਾਂ ਨੇ ਲਿਖਾਏ ਧੱਕੇ ਨਾਲ ਪੁਲਿਸ ਨੇ ਦਬਕਾ ਦੇ ਕੇ। ਅੱਜ ਮਨਜੀਤ ਕੌਰ ਨੂੰ ਧਮਕੀ ਦਿੱਤੀ ਜਾਂਦੀ ਆ ਵੀ ਜੇ ਤੂੰ ਰਾਜ਼ੀਨਾਮਾ ਨਹੀਂ ਕਰਦੀ, ਅਸੀਂ ਤੇਰੇ ਤੇ ਉਲਟ ਪਰਚਾ ਦੇਵਾਂਗੇ। ਮੈਂ ਇਹ ਪੁੱਛਣਾ ਚਾਹੁੰਦਾ, ਇੱਥੇ ਲੋਕ ਰਾਜ ਨਹੀਂ ਰਿਹਾ, ਨਾ ਇੱਥੇ ਵੋਟ ਰਾਜ ਰਿਹਾ, ਇੱਥੇ ਜਾਂ ਤਾਂ ਗੁੰਡਾ ਰਾਜ ਹੋ ਗਿਆ ਤੇ ਜਾਂ ਫਿਰ ਇੱਥੇ ਪੁਲਿਸ ਰਾਜ ਹੋ ਗਿਆ। ਜਿਹੜੇ ਅਸੀਂ ਸੰਘਰਸ਼ ਕਰਦੇ ਹਾਂ, ਇਹ ਸਾਡਾ ਕੋਈ ਸ਼ੌਂਕ ਨਹੀਂ ਵੀ ਅਸੀਂ ਟਾਈਮ ਖਰਾਬ ਕਰਕੇ ਧਰਨੇ ਮੁਜ਼ਾਹਰੇ ਕਰੀਏ। ਇਹ ਜਦੋਂ ਪੁਲਿਸ ਮਜਬੂਰ ਕਰਦੀ ਆ ਲੋਕਾਂ ਨੂੰ, ਲੋਕ ਸਾਡੇ ਕੋਲੇ ਇਨਸਾਫ ਦੀ ਖਾਤਰ ਆਉਂਦੇ ਆ। ਪੁਲਿਸ ਵੀ ਸਾਨੂੰ ਬੋਲਦੀ ਆ ਵੀ ਕਾਮਰੇਡ ਧਰਨੇ ਐਵੇਂ ਲਾ ਲੈਂਦੇ ਆ। ਐਵੇਂ ਧਰਨੇ ਨਹੀਂ ਲੱਗਦੇ, ਕੋਈ ਉਹਦਾ ਇਸ਼ੂ ਹੁੰਦਾ ਜਾਂ ਕੋਈ ਉਹਦਾ ਮੈਟਰ ਬਣਦਾ ਹੁੰਦਾ, ਧਰਨਾ ਲਾਉਂਦੇ ਆ ਅਸੀਂ ਇੱਕ ਲੋਕਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ। ਅਸੀਂ ਕੋਈ ਕਮਾਈ ਨਹੀਂ ਕਰਦੇ, ਜਿਵੇਂ ਕਿ ਪੁਲਿਸ ਜੇਬਾਂ ਨਹੀਂ ਝਾਕਦੀ ਆ ਲੋਕਾਂ ਦੀਆਂ ਵੀ ਇਹ ਸਾਨੂੰ ਪੈਸੇ ਦਿੰਦੇ ਆ ਜਾਂ ਨਹੀਂ ਦਿੰਦੇ। ਜਿਹੜਾ ਕਿ ਬਰਸਾਲਾ ਵਾਲਾ ਮਸਲਾ ਜੁੜਿਆ, ਜਿੱਥੇ ਗੁੰਡਾਗਰਦੀ ਇੱਕ ਜਨਾਨੀ ਤੇ ਕੀਤੀ ਗਈ ਆ, ਅਸੀਂ ਹੋਰ ਵੀ ਮਸਲੇ ਦੇਖਦੇ ਆ, ਜਨਾਨੀਆਂ ਤੇ ਕੁੱਟਮਾਰ ਹੁੰਦੀ ਆ, ਪੁਲਿਸ ਹਮੇਸ਼ਾ ਵਾਸਤੇ ਮੁਲਜ਼ਮਾਂ ਦਾ ਪੱਖ ਲੈਂਦੇ ਆ। ਮੈਂ ਲਾਸਟ ਦੇ ਵਿੱਚ ਇਹ ਕਹਿਣਾ ਚਾਹੂੰਗਾ ਵੀ ਜੇ ਇਹਦੀ ਬਣਦੀ ਕਾਰਵਾਈ ਨਾ ਕੀਤੀ ਗਈ, ਮੁਲਜ਼ਮਾਂ ਤੇ ਜੇ ਪਰਚਾ ਨਾ ਦਿੱਤਾ ਗਿਆ, ਅਸਲਾ ਸਾਡਾ ਨਿਸ਼ਾਨਾ ਸੰਘਰਸ਼ ਹੋਊਗਾ। ਅਸੀਂ ਥਾਣੇ ਦਾ ਜਾਂ ਐਸਐਸਪੀ ਦਾ ਘਿਰਾਓ ਕਰਾਂਗੇ। ਇਹ ਪੁਲਿਸ ਦੇ ਕੰਨਾਂ ਥਾਈਂ ਕੱਢਦੇ ਆ। ਅਸੀਂ ਇਨਸਾਫ ਮੰਗਦੇ ਆ, ਬੇਨਤੀ ਵੀ ਕਰਦੇ ਆ ਤੇ ਅਸੀਂ ਚੈਲੰਜ ਵੀ ਕਰਦੇ ਆ ਇਸ ਚੀਜ਼ ਦਾ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।